ਅੱਜ ਖਬਰ ਦੱਸਦੇ ਹੋਏ ਕਾਲਜੇ ਚੋਂ ਧੂਹ ਨਿਕਲ ਰਹੀ ਹੈ ਕਿ ਸਾਡੇ ਵਿਚਕਾਰ ਮਸ਼ਹੂਰ ਪੰਜਾਬੀ ਲੋਕ ਗਾਇਕ Rajvir Jawanda ਨਹੀਂ ਰਹੇ। ਜੀ ਹਾਂ, ਜ਼ਿੰਦਗੀ ਦੀ ਜੰਗ ਹਾਰ ਗਏ Rajvir Jawanda ਵੀਰ ਅੱਜ ਸਾਡੇ ਵਿਚਕਾਰੋਂ ਚਲੇ ਗਏ। ਤੇ ਖਬਰ ਆਉਂਦਿਆਂ ਹੀ ਹਰ ਕਿਸੇ ਦੇ ਮਨ ਦੇ ਵਿੱਚ ਉਹ ਸੋਗ ਹੈ ਕਿ ਸ਼ਾਇਦ ਕੋਈ ਸਾਡਾ ਆਪਣਾ ਇਸ ਦੁਨੀਆ ਤੋਂ ਚਲਾ ਗਿਆ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ Rajvir Jawanda ਜੇਰੇ ਇਲਾਜ ਸੀ ਤੇ ਵੈਂਟੀਲੇਟਰ ਸਪੋਰਟ ਤੇ ਉਸ ਨੂੰ ਰੱਖਿਆ ਗਿਆ ਸੀ। ਤੇ ਅੱਜ ਕਰੀਬ 10 ਦਿਨਾਂ ਬਾਅਦ ਉਹ ਇਸ ਫਾਨੀ ਸੰਸਾਰ ਤੋਂ ਹਮੇਸ਼ਾ ਲਈ ਅਲਵਿਦਾ ਆਖ ਗਿਆ। ਤੇ ਅੱਜ ਹਰ ਕਿਸੇ ਦੀ ਅੱਖ ਨਮ ਹੈ, ਕਿਉਂਕਿ ਬੇਵਕਤੀ ਤੇ ਬੇਵਜ੍ਹਾ ਮੌਤ ਨੇ ਅੱਜ ਉਹ ਹੀਰਾ ਪੰਜਾਬੀ ਸੰਗੀਤ ਜਗਤ ਤੋਂ ਖੋਹ ਲਿਆ, ਜਿਸ ਨੇ ਹੁਣ ਤੱਕ ਬੜੇ ਹੀ ਪਰਿਵਾਰਕ ਗੀਤ ਪੰਜਾਬੀ ਇੰਡਸਟਰੀ ਦੀ ਝੋਲੀ ਪਾਏ। ਤੇ ਅੱਜ ਬੜੇ ਹੀ ਦੁਖੀ ਹਿਰਦੇ ਦੇ ਨਾਲ ਸਾਨੂੰ ਇਹ ਗੱਲ ਸਾਂਝੀ ਕਰਨੀ ਪੈ ਰਹੀ ਹੈ ਕਿ ਗਾਇਕ Rajvir Jawanda ਜ਼ਿੰਦਗੀ ਦੀ ਅੱਜ ਜੰਗ ਹਾਰ ਗਿਆ, ਕਿਉਂਕਿ ਜਿਸ ਦਿਨ ਤੋਂ ਉਹਨਾਂ ਦਾ ਐਕਸੀਡੈਂਟ ਹੋਇਆ ਸੀ, ਉਸ ਦਿਨ ਤੋਂ ਲੈ ਕੇ ਹੁਣ ਤੱਕ ਹਰ ਬੰਦੇ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਸਨ ਕਿ ਸ਼ਾਇਦ Rajvir Jawanda ਠੀਕ ਹੋ ਜਾਵੇ, ਪਰ ਸਥਿਤੀ ਵਿੱਚ ਕੋਈ ਸੁਧਾਰ ਨਾ ਹੋਣਾ ਅਤੇ ਡਾਕਟਰਾਂ ਵੱਲੋਂ ਵੀ ਹਾਰ ਮੰਨ ਲਈ ਗਈ ਤੇ ਅੱਜ ਰਾਜਵੀਰ ਅੱਜ ਸੋਹਣੇ ਸੰਸਾਰ ਤੋਂ ਹਮੇਸ਼ਾ ਲਈ ਚਲਾ ਗਿਆ ਤੇ ਆਪਣੇ ਗੀਤਾਂ ਰਾਹੀਂ ਸੋਹਣੀਆਂ ਯਾਦਾਂ ਛੱਡ ਗਿਆ ਸਾਡੇ ਲਈ। ਸੱਚ ਕਿਹਾ ਹੈ ਕਿ ਦੁਨੀਆ ਤੋਂ ਜਾਣਾ ਸਭ ਨੇ ਹੈ, ਪਰ ਬੇਵਕਤੀ ਮੌਤ ਦੇ ਨਾਲ ਚਲੇ ਜਾਣਾ ਇਹ ਬਹੁਤ ਦੁਖਦਾਈ ਹੁੰਦਾ ਹੈ, ਕਿਉਂਕਿ ਰਾਜਵੀਰ ਦਾ ਥੋੜ੍ਹਾ ਸਮਾਂ ਪਹਿਲਾਂ ਪਿਤਾ ਇਸ ਦੁਨੀਆ ਤੋਂ ਗਿਆ ਤੇ ਹੁਣ ਉਹ ਖੁਦ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਤੇ ਪਿੱਛੇ ਛੱਡ ਗਿਆ ਆਪਣੀ ਪਤਨੀ, ਦੋ ਬੱਚੇ ਅਤੇ ਮਾਂ ਨੂੰ, ਜਿਨ੍ਹਾਂ ਦਾ ਅੱਜ ਕੀ ਹਾਲ ਹੋਣਾ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਪਰਮਾਤਮਾ ਅੱਗੇ ਇਹੋ ਅਰਦਾਸ ਹੈ ਕਿ ਰਾਜਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਿਓ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਿਓ। ਅਲਵਿਦਾ Rajvir Jawanda ਬਾਈ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।